ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Punjab Talks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ ਤੇ ਗੱਲ ਕਰਾਂਗੇ ਅੱਜ ਸਪੇਸ ਦੀ। ਕਈ ਸਾਲਾਂ ਤੋਂ ਜਿਹੜਾ ਇਨਸਾਨ ਆ ਉਹ ਸਪੇਸ ਦੇ ਰਹੱਸ ਜਾਂ ਖੋਜਣ ਤੇ ਲੱਗਿਆ ਹੋਇਆ ਤੇ ਜੇ ਗੱਲ ਕਰੀਏ 5 ਜੂਨ ਦੀ ਤਾਂ Starliner ਸਪੇਸਕ੍ਰਾਫਟ ਦਾ ਰਾਕੇਟ ਜਿਹੜਾ ਸੀ ਉਹ ਲਾਂਚ ਹੋਇਆ ਸੀ। ਇਸ ਵਿੱਚ NASA ਦੇ ਐਸਟਰੋਨੌਟਸ ਬੈਰੀ ਵਿਲਮੋਰ ਤੇ Sunita Williams ਸੀ ਤੇ ਜਿਹੜੇ ਸਪੇਸਕ੍ਰਾਫਟ ਵਿੱਚ ਗਏ ਸੀਗੇ। ਉਹ ਪ੍ਰਾਈਵੇਟ ਕੰਪਨੀ ਬੋਇੰਗ ਨੇ ਬਣਾਇਆ ਸੀ ਤੇ ਇਹ ਜਹਾਜ਼ ਵੀ ਜਿਹੜੀ ਕੰਪਨੀ ਆ ਉਹ ਜਹਾਜ਼ ਵੀ ਬਣਾਉਂਦੀ ਆ। ਇਹ ਐਸਟਰੋਨੌਟ ਇੰਟਰਨੈਸ਼ਨਲ ਸਪੇਸ ਵਿੱਚ ਜਾ ਰਹੇ ਸੀ ਤੇ ਇਹ ਜਿਹੜਾ ਸੀ ਉਹ ਆਖਰੀ ਟੈਸਟ ਸੀ। ਉਸ ਤੋਂ ਬਾਅਦ 6 ਜੂਨ 2024 ਨੂੰ ਇਹ ਸਪੇਸਕ੍ਰਾਫਟ ਸਪੇਸ ਸਟੇਸ਼ਨ ਤੇ ਪਹੁੰਚ ਗਿਆ ਤੇ ਦੋਨੋਂ ਐਸਟਰੋਨੌਟ ਸਪੇਸ ਸਟੇਸ਼ਨ ਵਿੱਚ ਐਂਟਰ ਹੋ ਗਏ ਸੀ। ਤੇ ਹੁਣ ਇਹ ਮਿਸ਼ਨ ਸੀ ਜਿਹੜਾ ਉਹ 8 ਦਿਨਾਂ ਦਾ ਸੀ ਤੇ ਇਹਨਾਂ ਨੇ ਧਰਤੀ ਤੇ ਵਾਪਸ ਆਉਣਾ ਸੀ 8 ਦਿਨਾਂ ਤੋਂ ਬਾਅਦ, 8ਵੇਂ ਦਿਨ, 9ਵੇਂ ਦਿਨ ਇਹਨਾਂ ਨੇ ਧਰਤੀ ਤੇ ਵਾਪਸ ਆ ਜਾਣਾ ਸੀ। ਪਰ ਇਹ ਹੋਇਆ ਕੀ ਕਿ ਉਹ ਵਾਪਸ ਨਾ ਆ ਸਕੇ ਤੇ ਉਹਨਾਂ ਨੂੰ ਉੱਥੇ 9 ਮਹੀਨਿਆਂ ਦਾ ਜਿਹੜਾ ਸਮਾਂ ਸੀ ਉਹ ਲੱਗ ਗਿਆ ਤੇ ਫਿਰ ਉਹ ਸੀ 18 ਮਾਰਚ 2025 ਨੂੰ ਧਰਤੀ ਤੇ ਵਾਪਸ ਲਿਆਂਦੇ ਗਏ। ਤੇ ਜਦੋਂ ਇਹ ਉੱਥੇ ਫਸ ਗਏ ਤਾਂ ਇਹਨਾਂ ਨੂੰ ਉੱਥੇ ਸਰਵਾਈਵ ਕਰਨਾ ਕੋਈ ਬਹੁਤਾ ਔਖਾ ਨਹੀਂ ਸੀ, ਕਿਉਂਕਿ ਸਪੇਸ ਸਟੇਸ਼ਨ ਅੰਦਰ ਹਰੇਕ ਚੀਜ਼ ਦਾ ਜਿਹੜਾ ਹੈਗਾ ਉਹ ਪ੍ਰਬੰਧ ਹੈ ਤੇ ਸਪੇਸ ਸਟੇਸ਼ਨ 356 ਫੁੱਟ ਲੰਮਾ ਹੈ ਤੇ ਇਹ ਹਰ ਚੀਜ਼ ਦਾ ਤੇ ਇੱਥੇ ਆ ਜਿਹੜਾ ਸਪੇਸ ਸਟੇਸ਼ਨ ਵਿੱਚ ਹਰ ਚੀਜ਼ ਦਾ ਪ੍ਰਬੰਧ ਕੀਤਾ ਜਾਂਦਾ, ਜਿਵੇਂ ਖਾਣਾ ਹੋ ਗਿਆ, ਪਾਣੀ, ਆਕਸੀਜਨ। ਸਪੇਸ ਸਟੇਸ਼ਨ ਵਿੱਚ ਹਰ ਜ਼ਰੂਰੀ ਜਿਹੜੀ ਵਸਤੂ ਆ ਉਹ ਹੁੰਦੀ ਹੈ ਤੇ ਹਰ 6 ਮਹੀਨੇ ਬਾਅਦ ਕਰਿਊ ਮੈਂਬਰ ਜਿਹੜੇ ਹੈਗੇ ਆ ਉਹ ਬਦਲਦੇ ਰਹਿੰਦੇ ਨੇ। ਤੇ ਸਪੇਸ ਐਕਸ ਤੋਂ ਬਾਅਦ ਬੋਇੰਗ ਹੀ ਅਜਿਹੀ ਕੰਪਨੀ ਹੈ ਜੋ ਔਰਬਿਟਲ ਨੂੰ ਸਪੇਸ ਤੋਂ ਸਪੇਸ ਸਟੇਸ਼ਨ ਤੱਕ ਭੇਜ ਚੁੱਕੀ ਹੈ। ਔਰਬਿਟਲ ਸਪੇਸਕ੍ਰਾਫਟ ਦਾ ਮਤਲਬ ਜੋ ਧਰਤੀ ਦੇ ਔਰਬਿਟ ਤੇ ਜਾ ਕੇ ਧਰਤੀ ਦਾ ਚੱਕਰ ਲਾ ਸਕੇ ਤੇ ਇਸ ਤੋਂ ਬਿਨਾਂ ਸਬ ਔਰਬਿਟਲ ਸਪੇਸਕ੍ਰਾਫਟ ਹੁੰਦੇ ਨੇ ਜੋ ਸਪੇਸਕ੍ਰਾਫਟ ਦੀ ਐਜ ਤੱਕ ਹੀ ਪਹੁੰਚ ਚੁੱਕੇ ਨੇ ਤੇ ਜੋ ਔਰਬਿਟ ਵਿੱਚ ਐਂਟਰ ਨਹੀਂ ਕਰਦੇ। ਤੇ ਅੱਜ ਤੱਕ ਉਹ ਤਿੰਨ ਦੇਸ਼ ਨੇ, ਚਾਈਨਾ, ਅਮਰੀਕਾ ਤੇ ਰਸ਼ੀਆ ਹੀ ਅਜਿਹੇ ਔਰਬਿਟ ਬਣਾ ਸਕੇ ਨੇ ਜਿਸ ਵਿੱਚ ਇਨਸਾਨਾਂ ਨੂੰ ਬਿਠਾ ਕੇ ਭੇਜਿਆ ਜਾਵੇ।
ਤੇ ਇੰਡੀਆ ਵਿੱਚ ਵੀ ਇਸ ਤੇ ਕੰਮ ਹੋ ਰਿਹਾ। 2011 ਵਿੱਚ NASA company ਨੇ ਪ੍ਰਾਈਵੇਟ ਕੰਪਨੀ ਨਾਲ ਕੰਮ ਕਰਨ ਦੀ ਸ਼ੁਰੂਆਤ ਕਰੀ ਸੀ ਤੇ 2020 ਵਿੱਚ ਸਪੇਸ ਐਕਸ ਦਾ ਪਹਿਲਾ ਰਾਕੇਟ ਲਾਂਚ ਹੋਇਆ ਸੀਗਾ। ਤੇ ਇਹਨਾਂ ਦੇ ਸਪੇਸਕ੍ਰਾਫਟ ਦਾ ਜਿਹੜਾ ਕੈਪਸੂਲ ਸੀ ਓਵਰਹੀਟ ਹੋ ਰਿਹਾ ਸੀ ਤੇ ਇੰਜੀਨੀਅਰ ਪਰੇਸ਼ਾਨ ਸੀ ਕਿ ਜੇ ਵਾਪਸ ਆਉਣ ਸਮੇਂ ਜਿਹੜਾ ਇਹ ਕੈਪਸੂਲ ਆ ਉਹ ਓਵਰਹੀਟ ਹੁੰਦਾ ਤਾਂ ਪ੍ਰੋਬਲਮ ਆ ਸਕਦੀ ਹੈ, ਤੇ ਇਸ ਕਰਕੇ ਕੈਪਸੂਲ ਨੂੰ ਧਰਤੀ ਤੇ ਨਾ ਲਿਆਉਣ ਦਾ ਫੈਸਲਾ ਕਰਿਆ ਗਿਆ, ਕਿਉਂਕਿ ਜਦੋਂ ਕਲਪਨਾ ਚਾਵਲਾ ਗਈ ਸੀ ਤਾਂ ਉਦੋਂ ਵੀ ਹਾਦਸਾ ਵਾਪਰਿਆ ਸੀ, ਤਾਂ ਉਹ ਇਸ ਹਾਦਸੇ ਤੋਂ ਡਰਦੇ ਹੋਏ ਉਹ ਉੱਥੇ ਉਹਨਾਂ ਨੂੰ 9 ਮਹੀਨੇ ਸੀ ਜਿਹੜਾ ਉਹ ਰੁਕਣਾ ਪਿਆ ਸੀ। ਜਿਹੜੀ ਸੁਨੀਤਾ ਸੀ ਤਾਂ ਕਿਹਾ ਜਾਂਦਾ ਕਿ ਸੁਨੀਤਾ ਨੇ ਪਹਿਲਾਂ ਵੀ ਬਹੁਤ ਵਾਰ ਉਹ ਸਪੇਸ ਤੇ ਗਈ ਹੈ ਤੇ ਉਹ ਉੱਥੇ ਬਹੁਤ ਵਾਰ ਰਹਿ ਚੁੱਕੀ ਹੈ। ਤੇ ਜਦੋਂ ਉਹਨਾਂ ਨੂੰ ਉਸ ਕਰਕੇ ਜਦੋਂ ਉਹਨਾਂ ਨੂੰ ਧਰਤੀ ਤੇ ਨਾ ਲਿਆਉਣ ਦਾ ਫੈਸਲਾ ਕਰਿਆ ਗਿਆ ਤਾਂ ਬੈਰੀ ਤੇ ਸੁਨੀਤਾ ਨੂੰ ਸਪੇਸ ਵਿੱਚ ਰੱਖਣ ਦਾ ਫੈਸਲਾ ਕਰਿਆ ਵੀ ਹੁਣ ਇਹ 9 ਮਹੀਨੇ ਤੱਕ ਸਪੇਸ ਵਿੱਚ ਹੀ ਰਹਿਣਗੇ, ਤੇ ਇਹ ਫੈਸਲਾ ਉਹਨਾਂ ਦੀ ਸੇਫਟੀ ਨੂੰ ਨਜ਼ਰ ਵਿੱਚ ਰੱਖਦੇ ਲਿਆ ਗਿਆ ਸੀ ਵੀ ਕੋਈ ਕਿਤੇ ਉਹਨਾਂ ਨੂੰ ਪ੍ਰੋਬਲਮ ਨਾ ਹੋ ਜਾਵੇ। ਤੇ NASA ਵਿੱਚ ਇਹਨਾਂ ਨੂੰ ਵਾਪਸ ਲਿਆਉਣ ਲਈ ਕਰਿਊ ਡਰੈਗਨ ਸੀ ਸਪੇਸਕ੍ਰਾਫਟ ਸੀ ਜਿਹੜਾ ਉਸ ਦੀ ਵਰਤੋਂ ਕਰੀ ਗਈ ਸੀ, ਤੇ ਇਹਨਾਂ ਨੂੰ ਵਾਪਸ ਆਉਣ ਲਈ ਉੱਥੋਂ 9 ਮਹੀਨੇ ਲੱਗ ਗਏ ਸਨ। ਅਸਲ ਵਿੱਚ ਸਪੇਸਕ੍ਰਾਫਟ ਵਿੱਚ ਕੁੱਲ 8 ਡੋਕਿੰਗ ਪੁਆਇੰਟ ਹੁੰਦੇ ਨੇ, ਤੇ ਮਤਲਬ ਪਾਰਕਿੰਗ ਦਾ ਪੁਆਇੰਟ ਜਿੱਥੇ ਸਪੇਸਕ੍ਰਾਫਟ ਵਿੱਚ ਜੁੜਦੇ ਨੇ, ਤੇ ਉਹ 8 ਪੁਆਇੰਟ ਹੁੰਦੇ ਨੇ। 4 ਰਸੀਆ ਦੇ ਹੁੰਦੇ ਆ ਤੇ 4 USA ਦੇ ਹੁੰਦੇ ਆ, ਤੇ ਰੂਸ ਵਾਲਿਆਂ ਵਿੱਚ USA ਵਾਲਿਆਂ ਦੇ ਸਪੇਸਕ੍ਰਾਫਟ ਫਿੱਟ ਨਹੀਂ ਹੁੰਦੇ, ਤੇ ਜੋ 4 ਪੁਆਇੰਟ ਪਿੱਛੇ ਵੱਧ ਜਾਂਦੇ ਨੇ, ਇਹਨਾਂ ਵਿੱਚ 2 ਕਾਰਗੋ ਸਪੇਸਕ੍ਰਾਫਟ ਦਾ ਨਾਂ ਨੇ ਜੋ ਜ਼ਰੂਰੀ ਸਮਾਨ ਲੈ ਕੇ ਜਾਂਦੇ ਨੇ, ਤੇ ਇੱਕ ਬੋਇੰਗ ਸਪੇਸਕ੍ਰਾਫਟ ਲੈ ਕੇ ਗਿਆ ਤਾਂ ਦੂਸਰਾ ਮਿਸ਼ਨ ਲਈ ਸਪੇਸਐਕਸ ਸਪੇਸਕ੍ਰਾਫਟ ਸੀਗਾ ਜਿਸ ਵਿੱਚ ਹੋਰ ਐਸਟਰੋਨੌਟ ਸੀ ਜਿਹੜੇ ਉਹ ਆਏ ਸੀ। ਤੇ ਇਹ ਸਪੇਸਐਕਸ ਦਾ ਰਾਕੇਟ 24 ਸਤੰਬਰ ਨੂੰ ਭੇਜਿਆ ਤੇ ਕਰਿਊ 9 ਆਪਣਾ ਜਿਹੜਾ ਸਮਾਂ ਸੀ ਉਹ ਪੂਰਾ ਕਰਕੇ 29 ਮਾਰਚ ਨੂੰ ਵਾਪਸ ਬੈਰੀ ਤੇ ਸੁਨੀਤਾ ਨੂੰ ਲੈ ਕੇ ਆਏ ਸੀ, ਕਿਉਂਕਿ ਕਿਹਾ ਜਾਂਦਾ ਕਿ ਸਪੇਸ ਵਿੱਚ ਰਹਿਣਾ ਥੋੜਾ ਔਖਾ, ਕਿਉਂਕਿ ਉੱਥੇ ਉਹਨਾਂ ਦੇ ਜਿਹੜੇ ਹੱਥ ਪੈਰ ਆ ਉਹ ਸੁੱਜ ਜਾਂਦੇ ਹਨ ਤੇ ਇਹਨਾਂ ਨੂੰ ਕਈ ਤਰ੍ਹਾਂ ਦੀ ਜਿਹੜੀ ਹੈਲਥ ਪ੍ਰੋਬਲਮ ਆ ਉਹ ਵੀ ਇੱਥੇ ਆ ਕੇ ਹੁੰਦੀ ਹੈ। ਤਾਂ ਇਹਨਾਂ ਨੂੰ 45 ਦਿਨ ਦੇ ਲਈ ਡਾਕਟਰ ਦੀ ਜਿਹੜੀ ਜਾਂਚ ਆ ਉਸਦੇ ਅੰਦਰ ਰੱਖਿਆ ਜਾਂਦਾ ਤਾਂ ਇਹਨਾਂ ਦੇ ਸਾਰੇ ਟੈਸਟ ਵਗੈਰਾ ਕਰੇ ਜਾਂਦੇ ਹਨ, ਕਿਉਂਕਿ ਉੱਥੇ ਕੁਝ ਜਿਹੜਾ ਇਹਨਾਂ ਨੂੰ ਖਾਣਾ ਦਿੱਤਾ ਜਾਂਦਾ ਉਹ ਵੀ ਕੋਈ ਇੰਝ ਨਹੀਂ ਹੈਗਾ ਜਿਵੇਂ ਆਪਾਂ ਇੱਥੇ ਖਾਂਦੇ ਹਾਂ, ਤਾਂ ਉਹਨਾਂ ਨੂੰ ਉਹ ਖਾਣਾ ਬਿਨਾਂ ਨਮਕ ਵਗੈਰਾ, ਮਸਾਲਿਆਂ ਵਗੈਰਾ ਉਹ ਹੁੰਦਾ, ਤਾਂ ਉਹ ਇਹ ਵਾਲਾ ਖਾਣਾ ਨਹੀਂ ਖਾ ਸਕਦੇ, ਕਿਉਂਕਿ ਜਿਹੜਾ ਉੱਥੇ ਦਾ ਖਾਣਾ ਹੁੰਦਾ ਤੇ ਉਹ ਟੇਸਟੀ ਨਹੀਂ ਹੁੰਦਾ ਤੇ ਉਹ ਸਟੋਰ ਕਰਕੇ ਰੱਖਿਆ ਹੁੰਦਾ। ਤੇ ਫਿਰ ਇਹਨਾਂ ਨੂੰ ਜਦੋਂ ਇਹ ਵਾਪਸ ਆਉਂਦੇ ਨੇ ਤੇ ਇਹਨਾਂ ਨੂੰ ਡਾਕਟਰ ਦੇ ਨਾਲ ਮਿਲਾਇਆ ਜਾਂਦਾ, ਤਾਂ ਉਹ ਸਾਰੇ ਇਹਨਾਂ ਦੇ ਚੈੱਕਅਪ ਵਗੈਰਾ ਕਰਦਾ ਤੇ ਵੀ ਇਹਨਾਂ ਨੂੰ ਜੇ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਸ ਤਰ੍ਹਾਂ ਦੀ ਉਹਨਾਂ ਨੂੰ ਮੈਡੀਸਨ ਦਿੱਤੀ ਜਾਂਦੀ ਹੈ। ਤੇ ਇਸ ਕਰਕੇ ਇਹ 9 ਮਹੀਨੇ ਤੱਕ ਉੱਥੇ Space ਵਿੱਚ ਰਹੇ, ਜਦੋਂ ਇਹਨਾਂ ਨੂੰ ਨਾ ਲਿਆਂਦਾ ਗਿਆ, ਕਿਉਂਕਿ ਜੇ ਉਹ ਕਹਿੰਦੇ ਸੀ ਜੇ ਅਸੀਂ ਕੋਈ ਹੋਰ ਰੋਕਟ ਭੇਜਿਆ ਤਾਂ ਖਰਚਾ ਜ਼ਿਆਦਾ ਹੋਵੇਗਾ, ਤੇ ਤਾਂ ਕਰਕੇ ਉਹਨਾਂ ਨੇ ਜਦੋਂ ਦੂਸਰੇ ਐਸਟਰੋਨੌਟ ਗਏ ਸੀ ਉਹ ਉਸ ਟਾਈਮ ਉਹਨਾਂ ਨੇ ਜਿਹੜੀਆਂ ਦੋ ਸੀਟਾਂ ਸੀ ਉਸ ਵਿੱਚ ਉਹ ਖਾਲੀ ਰੱਖ ਦਿੱਤੀਆਂ ਸੀ ਵੀ ਉਹ ਜਿਹੜੇ ਸੁਨੀਤਾ ਤੇ ਬੈਰੀ ਆ ਉਹ ਵਾਪਸ ਆ ਸਕਣ। ਤਾਂ ਕਰਕੇ ਸੀ ਜੋ ਇਹਨਾਂ ਨੂੰ ਉੱਥੇ 9 ਮਹੀਨੇ ਦਾ ਸਮਾਂ ਲੱਗ ਗਿਆ ਸੀ।